ਅੱਜ 6 ਵਜੇ ਦੇ ਕਰੀਬ ਨਰਨਗੜ੍ਹ ਏਰੀਆ ਥਾਣਾ ਸ਼ਾਟੇ ਦੇ ਦੇ ਦੀ ਨਪੰਦਾ ਹੈ ਉੱਥੇ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਸੀ ਇਸ ਦੇ ਸਬੰਧ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਸ ਵਿੱਚ ਜਸਪਾਲ ਸਿੰਘ ਨਾਂ ਦਾ ਇੱਕ ਨੌਜਵਾਨ ਜ਼ਖਮੀ ਆਇਆ ਵਾ ਜਿਸ ਵਿਅਕਤੀ ਦੇ ਦੋਸ਼ ਲੱਗਾ ਕਿ ਉਸਨੇ ਗੋਲੀ ਚਲਾਈ ਉਸ ਦਾ ਨਾਂ ਹਰਪ੍ਰੀਤ ਖੱਪੀ ਹੈ ਤੇ ਉਸ ਦਾ ਭਰਾ ਭਾਰਤ ਸਿੰਘ ਹੈ ਇਹ ਦੋਨੋਂ ਭਰਾ ਇੱਕ ਐਕਸਟੂਬੇ ਗੱਡੀ 'ਚ ਉੱਥੋਂ ਲੰਘ ਰਹੇ ਸੀ ਘਟਨਾ ਸਥਾਨ ਦੇ ਬੈਕ ਸਾਈਡ ਤੇ ਗਲੀ ਵਿੱਚ ਨਾ ਦੋਨਾਂ ਦਾ ਘਰ ਹੈ ਅਤੇ ਅਸਤੇ ਅੱਜ ਜਸਪਾਲ ਸਿੰਘ ਨਾਂ ਦਾ ਇੱਕ ਵਿਅਕਤੀ ਖੜਾ ਸੀ ਕਿਸੇ ਗੱਲ ਨੂੰ ਲੈ ਕੇ ਇਹ ਮਹਮਲੀ ਤੁਤੂ ਮਾਮਾ ਹੋਈ ਜਿਸ ਤੋਂ ਤੈਸ਼ ਵਿੱਚ ਆ ਕੇ ਹਰਪ੍ਰੀਤ ਸਿੰਘ ਹੈਪੀ ਨੇ ਜਿਹੜੀ ਉੱਥੇ ਗੇਟ ਵਿੱਚ ਗੋਲੀ ਮਾਰੀ ਅਤੇ ਗੋਲੀ ਗੇਟ ਤੋਂ ਰੈਕੂਜਿਟ ਹੁੰਦੀ ਹੋਈ ਜਸਪਾਲ ਸਿੰਘ ਦੀ ਲੱਤ ਵਿੱਚ ਲੱਗੀ ਜਿਸ ਨਾਲ ਉਹ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਲਈ ਗੁਰਨਾਨਕ ਦੇ ਹਸਪਤਾਲ ਕਰਾਇਆ ਗਿਆ ਵਾ ਇਸ ਬੰਦ ਚ ਅਸੀਂ ਜਸਪਾਲ ਸਿੰਘ ਦੇ ਬਿਆਨ ਲੈ ਕੇ ਮੁਕਦਮਾ ਦਰਜ ਕਰ ਰਹੇ ਹਾਂ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵਕਫਾ ਟੀਮਾਂ ਭੇਜੀਆਂ ਗਈਆਂ ਨੇ ਜਲਦੀ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਸਪਾਲ ਸਿੰਘ ਨਾਂ ਦਾ ਜਿਹੜਾ ਨੌਜਵਾਨ ਹੈ ਇਹਦੇ ਤੇ ਵੀ ਨਸ਼ੇ ਦੇ ਮਕਦਮੇ ਦਰਜ ਨੇ ਅਤੇ ਜਿਹੜੇ ਦੋਸ਼ੀ ਹਰਪ੍ਰੀਤ ਸਿੰਘ ਹੈਪੀ ਹੈ ਉਸ ਦਾ ਭਰਾ 파ਰ ਸਿੰਘ ਹੈ ਇਹਨਾਂ ਦੇ ਖਿਲਾਫ ਵੀ ਨਸ਼ੇ ਦੇ ਹਥਿਆਰ ਮਾਰਕਟ ਦੇ ਮਕਦਮੇ ਦਰਜ ਨੇ 파ਰ ਸਿੰਘ ਥੋੜੇ ਦਿਨ ਪਹਿਲਾਂ ਹੀ ਬੇਲ ਤੇ ਬਾਹਰ ਆਇਆ ਸੀ ਤੇ ਇਹਨਾਂ ਦੇ ਖਿਲਾਫ ਅਸੀਂ ਸਾਤ ਕੋਰੋਨੀ ਕਾਰਵਾਈ ਕਰ ਰਹੇ ਹਨ ਤੇ ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ ਇਹਨਾਂ ਦਾ ਕਿਸੇ ਮਾਮੂਲੀ ਗੱਲ ਤੋਂ ਉਥੋਂ ਲੰਘਣ ਤੋਂ ਲੈ ਕੇ ਝਗੜਾ ਹੋਇਆ ਸੀ ਇਸ ਕਰਕੇ ਇਹਨਾਂ ਨੇ ਜਿਹੜਾ ਹਰਪ੍ਰੀਤ ਸਿੰਘ ਹੈ ਤੇ ਉਸੇ ਪ੍ਰਭਾਸ ਸਿੰਘ ਨੇ ਜਸਪਾਲ ਸਿੰਘ ਨੂੰ ਗੋਲੀ ਚ ਚਲਾ ਕੇ ਜ਼ਖਮੀ ਕੀਤਾ ਹੈ